ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਦੇ ਵੱਲੋਂ ਜੋ ਪੰਜਾਬ ਦੇ ਵਿੱਚ ਔਰਤਾਂ ਨੂੰ ਮੁਫਤ ਬੱਸ ਸਫ਼ਰ ਦਿੱਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਅੱਜ ਨਵੀਂ ਅਪਡੇਟ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਜੋ ਲੋਕਾਂ ਦਾ ਵਿਸ਼ਵਾਸ ਵਧਿਆ ਹੈ, ਪਰ ਸਰਕਾਰੀ ਬੱਸਾਂ ਦੇ ਵਿੱਚ ਗਿਣਤੀ ਵਿੱਚ ਘੱਟ ਹੋਣ ਕਰਕੇ ਜੋ ਦਿੱਕਤ ਸਾਹਮਣੇ ਆਉਂਦੀ ਏ, ਪਰੇਸ਼ਾਨੀਆਂ ਆਉਂਦੀਆਂ ਨੇ, ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਵੱਡਾ ਕਦਮ ਪੁੱਟਿਆ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ। ਸੋ ਜਿਸ ਤਰ੍ਹਾਂ ਔਰਤਾਂ ਨੂੰ ਮੁਫਤ ਬੱਸ ਸਫ਼ਰ ਦੀ ਸਹੂਲਤ ਦਿੱਤੀ ਜਾ ਰਹੀ ਹੈ, ਉਸ ਦੇ ਨਾਲ ਬਹੁਤ ਸਾਰੀਆਂ ਕਠਿਨਾਈਆਂ ਸਾਹਮਣੇ ਆਉਂਦੀਆਂ ਨੇ, ਜੋ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਹਰੇਕ ਡਿਪੂ ਦੇ ਉੱਪਰ ਜਦੋਂ ਮਹਿਲਾਵਾਂ ਸਵਾਰੀਆਂ ਨੂੰ ਜਿਹੜਾ ਸੀਟ ਨਹੀਂ ਮਿਲਦੀ ਬੈਠਣ ਲਈ, ਚੜ੍ਹਨ ਲਈ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ ਹੈ। ਬੱਸ ਡਰਾਈਵਰ, ਕੰਡਕਟਰ ਜਿਹੜੇ ਨੇ ਹਰ ਰੋਜ਼ ਸ਼ਿਕਾਇਤਾਂ ਕਰਦੇ ਨੇ। ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਵੱਡਾ ਫੈਸਲਾ ਲਿਆ ਹੈ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਮਹਿਲਾਵਾਂ ਨੂੰ ਮੁਫਤ ਬੱਸ ਸਫ਼ਰ ਤਾਂ ਜਾਰੀ ਰੱਖੇਗੀ, ਪਰ ਉਹਦੇ ਪਿੱਛੇ ਵੀ ਕੁਝ ਸ਼ਰਤਾਂ ਲਾਗੂ ਕਰ ਦਿੱਤੀਆਂ ਗਈਆਂ ਨੇ। ਕਿਹੜੀਆਂ-ਕਿਹੜੀਆਂ ਮਹਿਲਾਵਾਂ ਨੂੰ ਬੱਸ ਸਫ਼ਰ ਫ੍ਰੀ ਦਿੱਤਾ ਜਾਵੇਗਾ ਅਤੇ ਉਹ ਉਸ ਦੇ ਪਿੱਛੇ ਉਹਨਾਂ ਮਹਿਲਾਵਾਂ ਨੂੰ ਕਿਹੜੇ ਡਾਕੂਮੈਂਟ ਤਿਆਰ ਕਰਨੇ ਪੈਣਗੇ, ਜੋ ਕਿ ਚਰਚਾਵਾਂ ਚੱਲ ਰਹੀਆਂ ਸੀ ਕਿ ਮਹਿਲਾਵਾਂ ਦਾ ਬੱਸ ਸਫ਼ਰ ਮੁਫਤ ਵਾਲਾ ਬੰਦ ਕਰ ਦਿੱਤਾ ਜਾਵੇ ਅਤੇ ਕਿਰਾਇਆ ਆਮ ਜਿਹੜਾ ਕਿ ਉਸ ਨੂੰ ਘੱਟ ਕਰ ਦਿੱਤਾ ਜਾਵੇ, ਸਾਰੇ ਲੋਕ ਜਿਹੜੇ ਬੱਸ ਦੀ ਸਹੂਲਤ ਲੈ ਸਕਣ। ਪਰ ਪੰਜਾਬ ਸਰਕਾਰ ਨੇ ਇੱਕ ਸਰਵੇ ਟੀਮ ਤਿਆਰ ਕੀਤੀ, ਜੋ ਸਰਵਾ ਸ਼ੁਰੂ ਹੋਇਆ ਹੋਇਆ। ਉਸ ਸਰਵੇ ਦੇ ਵਿੱਚ ਜੋ ਵੀ ਸਾਹਮਣੇ ਆਵੇਗਾ, ਪੰਜਾਬ ਸਰਕਾਰ ਉਸ ਉੱਪਰ ਗੌਰ ਕਰੇਗੀ। ਲੇਕਿਨ ਇੱਕ ਵਾਰ ਪੰਜਾਬ ਦੇ ਵਿੱਚ ਮਹਿਲਾਵਾਂ ਦਾ ਸਫ਼ਰ ਬਿਲਕੁਲ ਫ੍ਰੀ ਜਾਰੀ ਰਹੇਗਾ, ਜਿਸ ਦੇ ਲਈ ਟਰਾਂਸਪੋਰਟ ਮੰਤਰੀ ਨੇ ਇਹ ਵੱਡੇ ਹੁਕਮ ਦਿੱਤੇ ਨੇ ਕਿ ਕਿਸੇ ਵੀ ਮਹਿਕਮੇ ਦੇ ਵਿੱਚ, ਭਾਵੇਂ ਉਹ ਪੀ ਆਰ ਟੀ ਸੀ ਹੋਵੇ, ਪਨ ਬੱਸ ਹੋਵੇ ਜਾਂ ਕਿਲੋਮੀਟਰ ਸਕੀਮ ਹੋਵੇ, ਕੰਡਮ ਬੱਸਾਂ ਨਹੀਂ ਚਲਾਈਆਂ ਜਾਣ। ਜਿਹੜੀਆਂ ਬੱਸਾਂ ਕੰਡਮ ਹੋ ਚੁੱਕੀਆਂ ਨੇ, ਉਹਨਾਂ ਨੂੰ ਡਿਪੂਆਂ ਦੇ ਵਿੱਚ ਖੜ੍ਹਾ ਕਰ ਦਿੱਤਾ ਜਾਵੇ ਅਤੇ ਉਹਨਾਂ ਦੀ ਥਾਂ 'ਤੇ ਨਵੀਆਂ ਬੱਸਾਂ ਉਸ ਰੂਟ ਦੇ ਉੱਪਰ ਪਾ ਦਿੱਤੀਆਂ ਜਾਣ। ਸੋ ਪੰਜਾਬ ਰੋਡਵੇਜ਼ ਪੀ ਆਰ ਟੀ ਸੀ ਦੇ ਅਧਿਕਾਰੀਆਂ ਨੂੰ ਹੁਕਮ ਦੇ ਕੇ ਨਵੀਆਂ ਬੱਸਾਂ ਪਾਉਣ ਲਈ ਕਾਰਵਾਈ ਵਿੱਚ ਤੇਜ਼ੀ ਲਿਆਉਣ ਦੇ ਹੁਕਮ ਦਿੱਤੇ ਨੇ। ਜ਼ਿਕਰਯੋਗ ਹੈ ਕਿ ਪਨ ਬੱਸ ਦੇ ਨੇੜੇ ਜੋ ਪਨ ਬੱਸ ਦੇ ਬੇੜੇ ਵਿੱਚ ਛੇ ਸੌ ਛੇ ਅਤੇ ਪੀ ਆਰ ਟੀ ਸੀ ਦੇ ਵਿੱਚ ਛੇ ਸੌ ਛਪੰਜਾ, ਕੁੱਲ ਸੌ ਬੱਸਾਂ ਜਿਹੜੀਆਂ ਮਿੰਨੀ ਨੇ, ਜਿਨ੍ਹਾਂ ਨੂੰ ਪੰਜਾਬ ਵਿੱਚ ਹੁਣ ਸ਼ੁਰੂ ਕੀਤਾ ਜਾ ਰਿਹਾ। ਬਾਰਾਂ ਸੌ ਬਾਹਠ ਨਵੀਆਂ ਬੱਸਾਂ ਜਿਹੜੀਆਂ ਨੇ ਪੰਜਾਬ ਵਿੱਚ ਆ ਚੁੱਕੀਆਂ ਨੇ।
ਸੋ ਅੱਜ ਪੰਜਾਬ ਰੋਡਵੇਜ਼ ਦੇ ਪੀਆਰਟੀਸੀ ਦੇ ਅਧਿਕਾਰੀਆਂ ਨਾਲ ਨਵੀਆਂ ਬੱਸਾਂ ਦੀ ਖਰੀਦ ਸੰਬੰਧੀ ਚੱਲ ਰਹੀ ਕਾਰਵਾਈ ਦਾ ਮੁਲਾਂਕਣ ਕਰਨ ਲਈ ਇਹ ਮੀਟਿੰਗ ਰੱਖੀ ਗਈ ਸੀ। ਇਸ ਦੀ ਪ੍ਰਧਾਨਗੀ ਕਰਦਿਆਂ ਹੋਇਆ ਲਾਲਜੀਤ ਭੁੱਲਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਲੋਕ ਭਲਾਈ ਸਕੀਮਾਂ ਨੂੰ ਪਹਿਲ ਦੇ ਰਹੇ ਨੇ ਤੇ ਲੋਕਾਂ ਦੇ ਸਹੂਲਤਾਂ ਨੂੰ ਲਗਾਤਾਰ ਜਾਰੀ ਰੱਖ ਰਹੇ ਨੇ। ਸੋ ਉਹਨਾਂ ਨੇ ਦੱਸਿਆ ਕਿ ਲੋਕਾਂ ਦੀ ਸੇ ਜਿਹੜਾ ਫਿਰ ਸਰਕਾਰੀ ਬੱਸਾਂ ਦੇ ਵਿੱਚ ਭਰੋਸਾ ਵਧਿਆ ਹੈ, ਜੋ ਜਿਸ ਸਦਕਾ ਸਰਕਾਰੀ ਬੱਸਾਂ ਦੀ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਆਮਦਨ ਵਿੱਚ ਵੀ ਵਾਧਾ ਹੋਇਆ ਹੈ। ਸੋ ਭੁੱਲਰ ਨੇ ਦੱਸਿਆ ਕਿ ਪੰਜਾਬ ਰੋਡਵੇਜ਼ ਦੀ ਪੀਆਰਟੀਸੀ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਕਿ ਉਹ ਪਹਿਲਾਂ ਤੋਂ ਚੱਲ ਰਹੀਆਂ ਸਾਰੀਆਂ ਕੰਡਮ ਬੱਸਾਂ ਉਹਨਾਂ ਨੂੰ ਜਿਹੜਾ ਹੁਣ ਨਾ ਚਲਾਉਣ ਤੇ ਉਹਨਾਂ ਦੀ ਥਾਂ ਤੇ ਨਵੀਆਂ ਬੱਸਾਂ ਨੂੰ ਚਾਲੂ ਕਰ ਦਿੱਤਾ ਜਾਵੇ, ਤਾਂ ਕਿ ਕਿਸੇ ਪ੍ਰਕਾਰ ਦੀ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਪੀਆਰਟੀਸੀ ਦੇ ਮੈਨੇਜਿੰਗ ਡਾਇਰੈਕਟਰ ਬਿਕਰਮਜੀਤ ਸਿੰਘ ਸ਼ੇਰਗਿੱਲ ਅਤੇ ਪੰਜਾਬ ਰੋਡਵੇਜ਼ ਦੇ ਡਾਇਰੈਕਟਰ ਰਾਜੀਵ ਗੁਪਤਾ ਵੀ ਉਹਨਾਂ ਦੇ ਨਾਲ ਹਾਜ਼ਰ ਸਨ। ਸੋ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਲਗਾਤਾਰ ਫ੍ਰੀ ਬੱਸ ਸਫ਼ਰ ਜਿਹੜਾ ਦਿੱਤਾ ਜਾ ਰਿਹਾ, ਉਹ ਚਾਲੂ ਰਹੇਗਾ। ਸੋ ਮਹਿਲਾਵਾਂ ਨੂੰ ਜਿਹੜਾ ਕਿ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਤਤਪਰ ਹੈ। ਜਿਵੇਂ ਉਹਨਾਂ ਨੂੰ ਹਜ਼ਾਰ ਰੁਪਈਆ ਦੇਣ ਦੀ ਯੋਜਨਾ ਸੀ, ਉਹ ਸਰਵੇ ਕਰਾਏ ਜਾ ਰਹੇ ਨੇ ਕਿ ਹਜ਼ਾਰ ਰੁਪਏ ਨਾਲੋਂ ਵੱਧ ਮਹਿਲਾਵਾਂ ਨੂੰ ਲਾਭ ਦਿੱਤਾ ਜਾ ਰਿਹਾ ਹੈ। ਜਿਹੜੀਆਂ ਮਹਿਲਾਵਾਂ ਕਦੇ ਆਪਣੇ ਘਰੋਂ ਬਾਹਰ ਨਹੀਂ ਨਿਕਲੀਆਂ ਸੀ, ਉਹ ਮਹਿਲਾਵਾਂ ਵੀ ਹੁਣ ਆਪਣੇ ਜਿਹੜਾ ਕਿ ਸਫ਼ਰ ਕਰ ਰਹੀਆਂ ਨੇ, ਆਪਣੇ ਦੁੱਖ ਸੁੱਖ ਵਿੱਚ ਸਹਾਈ ਹੋ ਰਹੀਆਂ ਨੇ। ਜਿਨ੍ਹਾਂ ਨੂੰ ਪਹਿਲਾਂ ਘਰ ਦੇ ਵਿੱਚੋਂ ਜਿਹੜਾ ਘਰ ਵਿੱਚ ਹੀ ਰੱਖਿਆ ਜਾਂਦਾ ਸੀ, ਰਸੋਈਆਂ ਤੱਕ ਹੀ ਰਹਿ ਗਏ ਸੀ, ਉਹ ਮਹਿਲਾਵਾਂ ਹੁਣ ਖੁਦ ਇਹਨਾਂ ਬੱਸਾਂ ਵਿੱਚ ਜਾ ਕੇ ਬੜਾ ਮਾਣ ਮਹਿਸੂਸ ਕਰਦੀਆਂ ਨੇ, ਮੁੱਖ ਮੰਤਰੀ ਭਗਵੰਤ ਮਾਨ ਦਾ ਗੁਣਗਾਨ ਗਾ ਰਹੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਿਹੜੀ ਇਹ ਯੋਜਨਾ ਸ਼ੁਰੂ ਕੀਤੀ ਹੋਈ ਹੈ, ਇਹ ਯੋਜਨਾ ਚਾਲੂ ਰਹੇ ਤਾਂ ਕਿ ਮਹਿਲਾਵਾਂ ਨੂੰ ਹੋਰ ਬੱਸਾਂ ਦੇ ਵਿੱਚ ਸਫ਼ਰ ਕਰਨ ਦੀ ਜਿਹੜੀ ਸਹੂਲਤ ਮਿਲਦੀ ਰਹੇ। ਜਦੋਂ ਪਹਿਲਾਂ ਉਹਨਾਂ ਨੂੰ ਆਪਣੇ ਘਰਦਿਆਂ ਕੋਲੋਂ ਪੈਸੇ ਮੰਗਣੇ ਪੈਂਦੇ ਸੀ, ਕਿਰਾਇਆ ਮੰਗਣਾ ਪੈਂਦਾ ਸੀ, ਤਾਂ ਘਰਦੇ ਉਹਨਾਂ ਨੂੰ ਕਿਰਾਇਆ ਨਹੀਂ ਦਿੰਦੇ ਸੀ, ਜਿਸ ਕਾਰਨ ਉਹ ਕਿਤੇ ਆ ਜਾ ਨਹੀਂ ਸਕਦੀਆਂ ਸੀ, ਦੁੱਖ ਸੁੱਖ ਵਿੱਚ ਸਹਾਈ ਨਹੀਂ ਹੋ ਸਕਦੀਆਂ ਸੀ। ਹੁਣ ਉਹਨਾਂ ਨੂੰ ਕਿਰਾਏ ਦੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ। ਉਹ ਬੱਸ ਦੇ ਵਿੱਚ ਸਿਰਫ ਆਪਣੇ ਕੱਪੜੇ ਪਾਉਂਦੀਆਂ ਨੇ ਅਤੇ ਬੱਸ ਚੜ੍ਹ ਜਾਂਦੀਆਂ ਨੇ, ਆਪਣੇ ਮੰਜ਼ਿਲ 'ਤੇ ਪਹੁੰਚ ਜਾਂਦੀਆਂ ਨੇ, ਉੱਥੋਂ ਫਿਰ ਬੱਸ ਚੜ੍ਹਦੀਆਂ ਨੇ, ਆਪਣੇ ਘਰ ਆ ਜਾਂਦੀਆਂ ਨੇ। ਸੋ ਇਹਨਾਂ ਮਹਿਲਾਵਾਂ ਨੂੰ ਬਹੁਤ ਫਾਇਦਾ ਹੋਇਆ ਇਹ ਫ੍ਰੀ ਬੱਸ ਸਫ਼ਰ ਨਾਲ।